ਆਪਾਂ ਮਤਲਬ ਇਹਨਾਂ ਪਰਿਵਾਰਾਂ ਦੀ ਬਾਂਹ ਵੀ ਫੜਾਂਗੇ। ਹਾਂ, ਪਰ ਇਹ- ਇਹਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਕਾਨੂੰਨੀ ਸਜ਼ਾ ਜਿਹੜੀ ਹੈ ਦਿਆਂਗੇ। ਕਤਲ ਦੇ ਬਰਾਬਰ ਜਿਹੜੀ ਉਹਨਾਂ ਨੂੰ ਸਜ਼ਾ ਮਿਲੇ, ਉਹ ਕਾਰਵਾਈ ਕਰ।
ਤਾਂ ਲਗਾਤਾਰ ਜਿਹੜੀ ਕੱਲੀ ਕੱਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਕੱਲ ਬੀਤੀ ਦੇਰ ਰਾਤ ਸ਼ਾਮ ਨੂੰ ਜਿਹੜਾ ਮੰਦਭਾਗੀ ਗੱਲ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਅ, amritsar ਜ਼ਿਲ੍ਹੇ ਦੇ ਨਾਲ ਜਿਹੜਾ ਸੰਬੰਧਿਤ ਅ, ਜੋ ਲੋਕ ਹੁੰਦੇ ਨੇ, ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਜੋ ਲੋਕ ਨੇ, ਜਿਹੜੇ ਕਿ ਸ਼ਰਾਬ ਪੀਣ ਕਰਕੇ ਅ, ਜੋ ਮਾੜੀ ਸ਼ਰਾਬ ਪੀਣ ਕਰਕੇ ਜਿਸਦਾ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਜਿੰਨੇ ਵੀ ਲੋਕ ਹੈਗੇ ਨੇ, ਚੌਦਾਂ ਦੇ ਕਰੀਬ ਜਿਹੜੀਆਂ ਮੌਤਾਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਡਿਕਲੇਅਰ ਕਰ ਦਿੱਤੀਆਂ ਗਈਆਂ ਨੇ। ਤੇ ਦੱਸ ਦਈਏ ਕਿ ਇਹ ਜਿਹੜੀਆਂ ਮੌਤਾਂ ਹੋਈਆਂ ਨੇ ਤਾਂ ਸਾਰੇ ਦੇ ਸਾਰੇ ਜਿਹੜੇ ਮਾੜੇ ਘਰ ਨਾਲ ਜਿਹੜੇ ਤਾਲੁਕ ਰੱਖਦੇ ਲੋਕ ਹੈਗੇ ਨੇ। ਤਾਂ ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਸਵੇਰ ਤੋਂ ਇਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਰਿਹਾ, ਉੱਥੇ ਹੀ ਮੰਤਰੀ ਸਾਹਿਬਾਨ Kuldeep Singh Dhaliwal ਜਿਹੜੇ ਹੈਗੇ ਨੇ, ਉਹ ਵੀ ਅੱਜ ਇਹਨਾਂ ਦੇ ਜੋ ਘਰਾਂ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਪਹੁੰਚ ਰਹੇ ਨੇ। ਹਾਲਾਂਕਿ ਅ, ਸੂਬੇ ਦੇ ਮੁੱਖ ਮੰਤਰੀ ਸਾਹਿਬਾਨ ਵੀ ਜਿਹੜੇ ਅ, ਕੁਝ ਹੀ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚਣਗੇ। ਤੁਸੀਂ ਵੇਖ ਸਕਦੇ ਹੋ ਡੀਆਈਜੀ ਸਤਿੰਦਰ ਸਿੰਘ ਜੋ ਨੇ ਉਹ ਵੀ ਪਹੁੰਚੇ ਨੇ, ਡੀਸੀ ਸਾਹਿਬਾਨ, ਡੀਸੀ ਮੈਮ ਜੋ ਹੈਗੇ ਨੇ ਉਹ ਵੀ ਇਹਨਾਂ ਘਰਾਂ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਪਾਰਟੀਆਂ ਤੋਂ ਜੋ ਲੋਕ ਆਣਾ ਸ਼ੁਰੂ ਹੋ ਗਏ ਨੇ। ਤਾਂ ਉੱਥੇ ਹੀ Kuldeep Singh Dhaliwal ਹੋਣਾ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਜੀ।
ਸਰ, ਕੋਈ ਮਾਲੀ ਸਹਾਇਤਾ ਪਰਿਵਾਰਾਂ ਨੂੰ?
ਸਭ ਕੁਝ ਹੋਊ, ਸਭ ਕੁਝ ਹੋਊਗਾ। ਸੀਐਮ ਸਾਹਿਬ ਆ ਰਹੇ, ਸਭ ਕੁਝ ਹੋਊਗਾ।
ਠੀਕ ਹੈ।
ਹਾਂ, ਸਭ ਕੁਝ ਹੋਊਗਾ।
ਦੇਰ ਨੂੰ ਆ ਰਹੇ ਜੀ ਸੀਐਮ ਸਾਹਿਬ, ਕਿਉਂਕਿ ਜਿਸ ਤਰ੍ਹਾਂ ਕਾਫੀ ਮਾੜੀ ਗੱਲ ਹੈ ਜੀ, ਅਕਸਰ ਇਹ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ ਸਰਕਾਰ ਵੱਲੋਂ, ਲੇਕਿਨ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਮੌਤ ਹੋਣੀ ਕਿੰਨੀ ਕੁ ਮਾੜੀ ਗੱਲ ਹੈ?
ਨਹੀਂ ਨਹੀਂ, ਬਹੁਤ ਹੀ ਮਾੜੀ ਗੱਲ, ਬਹੁਤ ਮਾੜੀ ਗੱਲ ਹੈ। ਅਸੀਂ ਮਤਲਬ ਜਿਹੜੀ ਮੁਹਿੰਮ ਚਲਾ ਰਹੇ ਸੀਗੇ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਵਿੱਚ ਇਹ ਮਤਲਬ ਇੱਕ ਸਾਜ਼ਿਸ਼ ਹੈ, ਪਰ ਕੋਈ ਗੱਲ ਨਹੀਂ, ਆਪਾਂ ਮਤਲਬ ਇਹਨਾਂ ਪਰਿਵਾਰਾਂ ਦੀ ਬਾਂਹ ਵੀ ਫੜਾਂਗੇ। ਹਾਂ, ਪਰ ਇਹ- ਇਹਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਕਾਨੂੰਨੀ ਸਜ਼ਾ ਜਿਹੜੀ ਹੈ ਦਿਆਂਗੇ।
ਕਿਉਂਕਿ ਦੋਸ਼ੀ ਜਿਹੜੇ ਫੜ ਲਿੱਤੇ ਗਏ ਨੇ ਧਾਲੀਵਾਲ ਸਾਹਿਬ, ਉਹਨਾਂ ਦੇ ਉੱਤੇ ਜਿਹੜੀ ਆ ਅ, ਜਿਹੜੀ ਅ, ਕਾਰਵਾਈ ਜਿਹੜੀ ਆ ਅ, ਕਰਨ ਦੀ ਮੰਗ ਕਰੋਗੇ ਜਿਹੜੀ ਆ ਸਖਤ ਤੋਂ?
ਬਿਲਕੁਲ, ਕਾਰਵਾਈ ਜਿਹੜੀ ਆ ਸਖਤ, ਜਿੰਨਾਂ ਨੂੰ ਮਤਲਬ ਕਤਲ ਦੇ ਬਰਾਬਰ ਜਿਹੜੀ ਉਹਨਾਂ ਨੂੰ ਸਜ਼ਾ ਮਿਲੇ, ਉਹ ਕਾਰਵਾਈ ਕਰ।
ਧਾਲੀਵਾਲ ਸਾਹਿਬ, ਕਿਹਾ ਜਾ ਰਿਹਾ ਕਿ ਥੋੜੇ ਕਾਨੂੰਨ ਅ, ਉਹ ਉਸ ਲੈਵਲ ਦਾ ਨਹੀਂ ਹੈਗਾ ਕਿ ਅਗਲੇ ਦਿਨ ਇਹ ਬਾਹਰ ਆ ਜਾਂਦੇ ਨੇ ਜੇ ਇਹਨਾਂ ਨੂੰ ਫੜਿਆ ਵੀ
ਨਹੀਂ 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 ਨਹੀਂ, ਇਹ ਕਾਨੂੰਨ ਚ ਬਾਹਰ ਨਹੀਂ ਆ ਸਕਦਾ।
ਇਹ ਹੁਣ ਕਤਲ ਦਾ ਪਰਚਾ
ਹਾਂ ਬਿਲਕੁਲ, ਜਿਹੜੀ ਧਾਰਾ ਲਾਈਆਂ ਇਹਦੇ ਚੋਂ ਬਾਹਰ ਨਹੀਂ ਆ ਸਕਦਾ।
ਕਿੰਨੇ ਕਿੰਨੇ ਬੰਦੇ ਹੁਣ ਤੱਕ ਗ੍ਰਿਫਤਾਰ ਕੀਤੇ ਨੇ?
ਇਹ ਤੁਸੀਂ ਵੇਖ ਸਕਦੇ ਹੋ ਕਿ Kuldeep Singh Dhaliwal ਜੋ ਨੇ ਪਰਿਵਾਰ
ਪੱਟੀਆਂ ਸਾਲਾਂ ਦਾ ਇੱਕ ਉਹਨਾਂ ਦੀ ਬੇਟੀ ਹੈ।
ਇਹ ਬੱਚਾ ਰਹਿ ਗਿਆ।
ਛੱਡ ਗਈ।
ਅੱਛਾ।
ਮਾਂ ਇਹਦੀ ਵੀ ਚਲ ਗਈ ਆ ਬੜੇ ਚਿਰ ਦੀ।
ਅੱਛਾ।
ਤੇ ਇਹਨਾਂ ਨੂੰ ਮੈਂ ਹੀ ਪਾਲਿਆ ਵਾ।
ਓਹੋ।
ਬਚਪਨ ਤੋਂ ਹੀ ਨਿੱਕੀਆਂ ਨਿੱਕੀਆਂ ਨੂੰ ਛੱਡ ਗਈ ਸੀ।
ਹਾਂ ਹਾਂ, ਕੋਈ ਨਹੀਂ, ਅਸੀਂ ਅਸੀਂ ਤੁਹਾਡੇ ਨਾਲ ਆ।
ਧਾਲੀਵਾਲ ਸਾਹਿਬ, ਅਸੀਂ ਬੜੇ ਖੁਸ਼ ਹੋਏ। ਇੱਕ ਗੱਲੋਂ ਦੁੱਖ ਵੀ ਹੈ ਸਾਨੂੰ ਕਿ ਇੰਨੀਆਂ ਮੌਤਾਂ ਹੋ ਗਈਆਂ, ਪਰ ਇਹ ਬੜਾ ਖੁਸ਼ ਹਾਂ, ਸਤਾਰਾਂ ਸਾਲਾਂ ਦੇ ਵਿੱਚ ਇਹ ਜਿਹੜੀ ਪਾਰਟੀ ਹੈ ਨਾ, ਇਹ ਘਰ ਘਰ ਆਈ ਆ।
ਨਹੀਂ, ਨਹੀਂ, ਨਹੀਂ,
ਇਸ ਚੀਜ਼ ਤੋਂ ਸਾਨੂੰ ਬੜੀ ਖੁਸ਼ੀ ਹੁੰਦੀ ਆ। ਸੋ ਇੰਨਾ ਸਾਥ ਇਸ ਪਰਿਵਾਰ ਨਾਲ ਜੀ।
ਇਹ ਸਾਰੇ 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 ਪਰਿਵਾਰ ਦੇ ਮੈਂਬਰ ਆਪਣੇ ਆ।
ਬੱਚਾ ਟੀਚਰ ਬਣਨਾ ਚਾਹੁੰਦਾ ਹੈ, ਪੜ੍ਹ ਕੇ।
ਕੋਈ ਨਹੀਂ ਪੁੱਤ, ਪੜ੍ਹਨਾ ਤੈਨੂੰ ਅਸੀਂ ਪੜ੍ਹਾਵਾਂਗੇ, ਸਰਕਾਰ ਪੜ੍ਹਾਊਗੀ ਤੈਨੂੰ, ਠੀਕ ਹੈ?
ਠੀਕ।
ਹਾਂ ਹਾਂ, ਕੋਈ ਗੱਲ ਨੀ, ਹਾਂ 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 ਹਾਂ।
ਭਾਜੀ, ਇੱਧਰ ਹੋ ਜਾਓ ਨਾ ਸਾਈਡ ਇੱਧਰ।
ਹਾਂਜੀ, ਮੈਂ ਪਿੱਛੇ ਹਟ ਜਾਓ ਆ ਕੇ।
ਕਿ ਜੋ ਮੰਤਰੀ ਸਾਹਿਬ ਹੈ, ਤਾਂ ਮੰਤਰੀ ਸਾਹਿਬ ਇਸ ਦਾ ਪਰਿਵਾਰ ਨੂੰ ਕੀ
ਬੰਦੇ ਹੁਣ ਤੱਕ ਅਰੈਸਟ ਕਰ ਲਏ?
ਦੇਖੋ, ਸੱਤ ਬੰਦੇ ਸੱਤ ਬੰਦੇ ਅਰੈਸਟ ਹੋ ਗਏ, ਜਿਹੜੇ ਦੋਸ਼ੀ ਸਾਰੇ ਅਸੀਂ ਫੜ ਲਏ ਆ। ਜਿੱਥੋਂ ਆਈ ਆ, ਕੀ ਆ, ਉਹ ਅਜੇ ਜਾਂਚ ਕਰ ਰਹੇ ਆ।
ਠੀਕ ਹੈ ਜੀ।
ਪਰ ਜਿਨ੍ਹਾਂ ਨੇ ਮੇਲ ਲਿਆਂਦੀ, ਵੰਡੀ, ਉਹ ਉਹ ਸੱਤ ਬੰਦੇ ਅਰੈਸਟ ਕਰ ਲਏ।
ਠੀਕ ਹੈ ਜੀ।
ਹਾਂ, ਹਰ ਕਿਸਮ ਦੀ ਸਹਾਇਤਾ ਹੋਊਗੀ, ਹਰ ਕਿਸਮ ਦੀ।
ਇਹਨਾਂ ਦੀ ਕੀ ਮਾਲੀ ਸਹਾਇਤਾ ਕੀ ਕੀਤੀ ਜਾਏਗੀ ਸਰ?
ਹੁਣੇ ਮੁੱਖ ਮੰਤਰੀ ਸਾਹਿਬ ਪਹੁੰਚਦੇ ਆ, ਉਹ ਆ ਗਏ, ਫਿਰ ਆਪਾਂ ਆਪਾਂ ਕਰਾਂਗੇ, ਕੋਈ ਗੱਲ ਨਹੀਂ।
ਜਿੱਦਾਂ ਕਿ ਬੱਚੀ ਵਿਖਾਈ ਜੀ। ਤਾਂ ਇਹ ਦੇਖ ਸਕਦੇ ਹੋ ਕਿ ਮਜੀਠੇ ਹਲਕੇ ਦੇ ਵਿੱਚ ਜੋ ਅ, Kuldeep Singh Dhaliwal ਨੇ ਉਹ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਜਿਹੜਾ ਕੱਲੇ ਕੱਲੇ ਦੇ ਘਰ ਜਾ ਕੇ ਅ, ਜੋ ਅ, ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਇਹ ਇਹ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪ੍ਰਸ਼ਾਸਨ ਸੜਕਾਂ ਤੇ ਦਿਖਾਈ ਦੇ ਰਿਹਾ ਸੀਗਾ, ਉੱਥੇ ਹੀ Kuldeep Singh Dhaliwal ਵੀ ਜੋ ਆਮ ਆਦਮੀ ਪਾਰਟੀ ਤੋਂ ਮੰਤਰੀ ਸਾਹਿਬਾਨ ਹੈਗੇ ਨੇ, ਉਹਨਾਂ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਅ, ਜੋ ਦੁੱਖ ਸਾਂਝਾ ਕੀਤਾ ਜਾ ਰਿਹਾ ਪਰਿਵਾਰ ਦੇ ਨਾਲ। ਤਾਂ ਦੱਸ ਦਈਏ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬਾਨ ਹੈਗੇ ਨੇ ਉਹ ਵੀ ਪਹੁੰਚ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਪਹੁੰਚ ਕੇ ਜੋ ਹੈ ਅ, ਇਹਨਾਂ ਪਰਿਵਾਰਾਂ ਦੇ ਨਾਲ ਮਿਲਿਆ ਜਾਏਗਾ, ਦੁੱਖ ਸਾਂਝਾ ਕੀਤਾ ਜਾਏਗਾ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਹੈ ਇਸ ਪਿੰਡ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਖੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।